ਸਾਡੇ ਕਿੰਨੇ ਟਰੈਕਟਰ ਭੰਨ ਦਿੱਤੇ ਆ ਜੀ, ਬੜੀ ਭੰਨ ਤੋੜ ਹੋਈ ਆ। ਚਲੋ ਇਹ ਸਾਧਨ ਬਣ ਜਾਣਗੇ ਨਾ, ਪਰ ਜਿਹੜਾ ਇਨਸਾਨ ਦਾ ਘਾਟਾ ਪੈ ਜਾਂਦਾ ਉਹ ਬੜਾ ਵੱਡਾ ਘਾਟਾ। ਜਿੰਨੀ ਗੋਲੀ ਚੱਲੀ ਆ, ਇਹ ਵਾਹਿਗੁਰੂ ਅਕਾਲ ਪੁਰਖ ਹੀ ਸਹਾਈ ਹੋਇਆ ਜੀ, ਨਹੀਂ ਤੇ ਪਤਾ ਨਹੀਂ ਕਿੰਨੀਆਂ ਕੁ ਸ਼ਹਾਦਤਾਂ ਇੱਥੇ ਹੋ ਸਕਦੀਆਂ ਸਨ। ਉਹ ਦੋ ਭੈਣਾਂ ਦਾ ਕੱਲਾ ਕੱਲਾ ਭਰਾ ਸੀ ਉਹ। ਉਹਦੇ ਪਿਤਾ ਜੀ ਵੀ ਇੱਕ ਬੜੇ ਇਮਾਨਦਾਰ, ਬੜਾ ਮਨ ਦਾ ਗਰੀਬ ਬੰਦਾ ਜੀ। ਨੇਕਾਂ ਰੂਹਾਂ ਰੋਜ਼ ਆਉਂਦੀਆਂ, ਨੇਕਾਂ ਇੱਥੋਂ ਤੁਰਦੀਆਂ ਨੇ, ਪਰ ਜਿਨ੍ਹਾਂ ਆਪਣੀ ਕੌਮ ਲਈ, ਆਪਣੀ ਇਸ ਧਰਤੀ ਲਈ, ਆਪਣੀਆਂ ਪੀੜ੍ਹੀਆਂ ਲਈ ਇਹ ਰੁਤਬੇ ਸ਼ਹਾਦਤ ਦੇ ਹਾਸਲ ਕੀਤੇ ਨੇ, ਉਹ ਨਾਵੇਂ ਅਮਰ ਨੇ। ਦੋ ਭੈਣਾਂ ਦਾ ਹੀਰਾ ਵੀਰਾ ਆਪਣਾ ਖੂਨ ਵਹਾ ਗਿਆ ਆ, ਸ਼ੁੱਭਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ। ਅਸੀਂ ਉਹ ਬੰਦੇ ਨਹੀਂ ਜਿਹੜੇ ਐਵੇਂ ਸਟੇਜਾਂ ਤੇ ਚੜ੍ਹ ਕੇ ਗੱਲ ਉਨੀ ਕਰੀਏ ਜਿੰਨੀ ਖੁਦ ਨਿਭਾਉਂਦੇ ਹੋਈਏ।
ਅਸੀਂ ਸਹਾਇਤਾ ਦੇਣ ਤੋਂ ਪਿੱਛੇ ਨਹੀਂ ਹਟਦੇ, ਜਿਵੇਂ ਵੀ ਹੋਊਗਾ ਹੁਕਮ ਅਸੀਂ ਸਹਾਇਤਾ ਤੋਂ ਮੂਹਰੇ ਖੜਾਂਗੇ ਅੜ ਕੇ।
ਖਨੌਰੀ border ਦੇ ਉੱਤੇ ਇਸ ਵੇਲੇ ਅਸੀਂ ਖੜੇ ਹੋਏ ਹਾਂ। 21 ਤਰੀਕ ਨੂੰ ਸ਼ੁੱਭਕਰਨ ਸਿੰਘ ਦੀ ਇੱਥੇ ਮੌਤ ਹੋ ਜਾਂਦੀ ਆ, ਗੋਲੀ ਲੱਗਦੀ ਆ। ਉਸ ਦੇ ਬਾਅਦ ਪੰਜਾਬ ਦੇ ਵਿੱਚ ਸੋਗ ਦੀ ਲਹਿਰ, ਕਿਸਾਨਾਂ ਵਿੱਚ ਸੋਗ ਦੀ ਲਹਿਰ ਚੱਲਦੀ ਆ ਤੇ ਫਿਰ ਵੀ ਕਿਸਾਨ ਵੱਡੀ ਗਿਣਤੀ ਦੇ ਵਿੱਚ ਖਨੌਰੀ border, shambhu border ਉੱਤੇ ਡਟ ਜਾਂਦੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਤਾਂ ਉਸੇ ਸ਼ੁੱਭਕਰਨ ਦੀ ਯਾਦ ਦੇ ਵਿੱਚ ਮਲਕੀਤ ਸਿੰਘ ਸਰਪੰਚ ਹੁਣੀ ਬਹੁਤ ਵਧੀਆ ਇੱਕ ਕਵੀਸ਼ਰੀ ਜਿਹੜੀ ਆ ਉਹ ਲਿਖੀ ਹੋਈ ਆ, ਸੁਣਾਓਗੇ ਬਾਈ ਹੁਣੀ। ਗੱਲਬਾਤ ਕਰਦੇ ਆ ਬਾਈ ਜੀ। ਵੈਸੇ ਤਾਂ ਬਹੁਤ ਮੰਦਭਾਗਾ ਹੋਇਆ ਕਿ ਇੱਕ ਨੌਜਵਾਨ ਦੀ ਕਿਸਾਨੀ ਅੰਦੋਲਨ ਦੌਰਾਨ ਮੌਤ ਚਲੇ ਜਾਣੀ, ਹਾਲਾਂਕਿ ਇਸੇ ਦੇਸ਼ 'ਚ ਰਹਿੰਦੇ ਆ ਤੇ ਹੱਕੀ ਮੰਗਾਂ ਲਈ ਜਿਹੜਾ ਆ ਅੰਦੋਲਨ ਚੱਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਵੱਧ ਕੀ ਮਾੜਾ ਹੋ ਸਕਦਾ ਜੀ? ਇੱਕ ਸ਼ਾਂਤਮਈ ਬੰਦੇ ਜਿਹੜੇ ਆਪਣਾ ਹੱਕ ਮੰਗ ਰਹੇ ਆ, ਜੋ ਹਾਕਮ ਨੇ ਮੰਨੀਆਂ ਗੱਲਾਂ ਸਨ ਉਹਨਾਂ ਵਾਸਤੇ ਆਏ ਸੀ। ਕਿ ਤੁਸੀਂ ਵੇਖ ਸਕਦੇ ਹੋ ਕਿ ਉਸ ਦੇ ਬਦਲੇ ਅੰਨ੍ਹੇਵਾਹ ਗੋਲੀਆਂ, ਅੱਥਰੂ ਗੈਸ ਦੇ ਗੋਲੇ ਤੇ ਗੋਲਿਆਂ ਦੀ ਓਟ ਦੇ ਵਿੱਚ ਐਸੇ ਬੰਬ ਸੁੱਟੇ ਗਏ ਜਿਨ੍ਹਾਂ ਵਿੱਚ ਬਰੂਦ ਸੀ, ਜਦੋਂ ਡਿੱਗਦੇ ਸਨ ਫਟਦੇ ਸਨ, ਜਿਹਦੇ ਨਾਲ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡਾ ਇੱਕ ਛੋਟਾ ਵੀਰ ਸ਼ੁੱਭਕਰਨ ਸਿੰਘ ਉਹ ਸ਼ਹੀਦੀ ਪਾ ਗਿਆ। ਸ਼ਹੀਦੀ ਦਾ ਰੁਤਬਾ ਵੈਸੇ ਬਹੁਤ ਜ਼ਿਆਦਾ ਉੱਚਾ ਜੀ, ਤੇ ਜਦੋਂ ਐਡੇ ਵੱਡੇ ਜ਼ਾਲਮ ਨਾਲ ਟੱਕਰ ਲੱਗਦੀ ਹੈ ਆਪਣੀ ਜ਼ਬਰ ਜ਼ੁਲਮ ਦੇ ਖਿਲਾਫ, ਆਪਾਂ ਇਤਿਹਾਸ ਵੀ ਪੜ੍ਹਦੇ ਆਏ ਆ, ਫਿਰ ਕੁਰਬਾਨੀਆਂ ਦੇਣੀਆਂ ਪੈਂਦੀਆਂ ਤੇ ਕੌਮਾਂ ਮਾਣ ਵੀ ਕਰਦੀਆਂ ਨੇ ਉਹਨਾਂ ਕੁਰਬਾਨੀਆਂ ਤੇ। ਅਜਿਹੀਆਂ ਕੁਰਬਾਨੀਆਂ ਹੀ ਫਿਰ ਉਹਨਾਂ ਨੂੰ ਫੁੱਲ ਫਲ ਜਿਹੜੇ ਫਿਰ ਉਹ ਲੱਗਦੇ ਨੇ ਤੇ ਸੱਚ ਦੀ ਜਿਹੜੀ ਓੜਕ ਜਿੱਤ ਹੁੰਦੀ ਆ। ਪਰ ਬੜਾ ਅਫਸੋਸ ਹੈ ਕਿ ਉਹ ਦੋ ਭੈਣਾਂ ਦਾ ਕੱਲਾ ਕੱਲਾ ਭਰਾ ਸੀ ਉਹ। ਉਹਦੇ ਪਿਤਾ ਜੀ ਵੀ ਇੱਕ ਬੜੇ ਇਮਾਨਦਾਰ, ਬੜਾ ਮਨ ਦਾ ਗਰੀਬ ਬੰਦਾ ਜੀ, ਉਹ ਮਨ ਦਾ ਬਹੁਤ ਨੀਵਾਂ ਬੰਦਾ ਜੀ, ਉਹਦੇ ਨਾਲ ਬੜਾ ਧੱਕਾ ਹੋਇਆ। ਉਹਦਾ ਪੁੱਤ ਜਿਹੜਾ ਹਾਕਮ ਨੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਜੀ ਉਹਦਾ। ਤੇ ਇੱਥੇ ਭਾਵੇਂ ਆਪਾਂ ਸਾਰੇ ਚੜ੍ਹਦੀ ਕਲਾ 'ਚ ਹੈ ਵੈਸੇ, ਪਰ ਉਹ ਜਿਹੜਾ ਮਨ ਦੇ ਵਿੱਚ ਹੈ ਨਾ, ਉਹ ਭੈਣਾਂ ਵੱਲ ਵੇਖ ਕੇ ਉਹ ਦਰਦ ਜ਼ਰੂਰ ਸਾਰੇ ਭਰਾਵਾਂ ਦੇ ਮਨ ਦੇ ਵਿੱਚ ਆਉਂਦਾ ਜੀ ਉਹ, ਕਿਉਂਕਿ ਬੰਦਾ ਵਾਪਸ ਨਹੀਂ ਆਉਣਾ। ਭਾਵੇਂ ਸਾਡੇ ਕਿੰਨੇ ਟਰੈਕਟਰ ਭੰਨ ਦਿੱਤੇ ਆ ਜੀ, ਬੜੀ ਭੰਨ ਤੋੜ ਹੋਈ ਆ, ਚਲੋ ਇਹ ਸਾਧਨ ਬਣ ਜਾਣਗੇ ਨਾ, ਪਰ ਜਿਹੜਾ ਇਨਸਾਨ ਦਾ ਘਾਟਾ ਪੈ ਜਾਂਦਾ ਉਹ ਬੜਾ ਵੱਡਾ ਘਾਟਾ। ਮੈਂ ਦੱਸਣਾ ਚਾਹੁੰਦਾ ਕਿ ਜਿੰਨੀ ਗੋਲੀ ਚੱਲੀ ਆ, ਇਹ ਵਾਹਿਗੁਰੂ ਅਕਾਲ ਪੁਰਖ ਹੀ ਸਹਾਈ ਹੋਇਆ ਜੀ, ਨਹੀਂ ਤੇ ਪਤਾ ਨਹੀਂ ਕਿੰਨੀਆਂ ਕੁ ਸ਼ਹਾਦਤਾਂ ਇੱਥੇ ਹੋ ਸਕਦੀਆਂ ਸਨ ਇੱਥੇ ਜੀ। ਉਹ ਗੋਲੀ ਨੇ ਕਿਸੇ ਨੂੰ ਵੀ ਲੱਗ ਸਕਦੀ ਸੀ ਉਹ ਜੀ। ਸੋ ਗੁਰੂ ਪਾਤਸ਼ਾਹ ਉਸ ਭਰਾ ਨੂੰ ਚਰਨਾਂ 'ਚ ਨਿਵਾਸ ਬਖਸ਼ੇ, ਸਾਡੀ ਸਭ ਦੀ ਅਰਦਾਸ ਹੈ ਜਿੰਨੇ ਇੱਥੇ ਜੁਝਾਰੂ ਬੈਠੇ ਆ ਨਾ ਜੀ।
ਬਿਲਕੁਲ ਜੀ, ਜਦੋਂ ਕੁਰਬਾਨੀ ਹੁੰਦੀ ਹੈ ਤਾਂ ਇਤਿਹਾਸ ਵਿੱਚ ਉਹ ਨਾਮ ਲਿਖਿਆ ਜਾਂਦਾ ਹੈ ਜੀ। ਇਤਿਹਾਸ ਚਾਹੇ ਉਹ ਕਵਿਤਾਵਾਂ ਦੇ ਰੂਪ ਵਿੱਚ ਹੋਵੇ, ਕਵੀਸ਼ਰੀ ਦੇ ਰੂਪ ਵਿੱਚ ਹੋਵੇ, ਤਾਂ ਜਿਸ ਤਰ੍ਹਾਂ ਤੁਸੀਂ ਕਵੀਸ਼ਰੀ ਵੀ ਲਿਖੀ ਹੈ ਤਾਂ ਉਹਦੀਆਂ ਵੀ ਲਾਈਨਾਂ ਆਪਾਂ ਸੁਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਉਸ ਦੇ ਨਾਮ ਨੂੰ ਉਕਰਿਆ ਗਿਆ ਹੈ, ਉਸ ਦੇ ਨਾਮ ਨੂੰ ਉਹਨਾਂ ਲਾਈਨਾਂ ਵਿੱਚ ਪਰੋਇਆ ਗਿਆ ਜੀ।
ਵੇਖੋ ਜੀ, ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹਾਂਗਾ, ਕੁਝ ਲੋਕ ਜਿਹੜੇ ਆਪਣੇ ਘਰਾਂ 'ਚ ਹੀ ਬੈਠੇ ਆ ਜਾਂ ਪੰਜਾਬ 'ਚ ਸਟੇਜਾਂ ਲਾ ਕੇ ਉਹਦੀ ਸ਼ਹਾਦਤ ਨੂੰ ਛੋਟਾ ਕਰਨਾ ਚਾਹੁੰਦੇ ਆ ਜੀ। ਉਹ ਕਹਿੰਦੇ ਆ ਵੀ ਉੱਥੇ ਜਾ ਕੇ ਬੰਦਾ ਮਾਰਤਾ ਜਾਂ ਮਰਵਾਤਾ ਜੀ ਉਹ, ਪਰ ਉਹਦੀ ਬੜੀ ਵੱਡੀ ਸ਼ਹਾਦਤ ਆ। ਉਹਨਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ, ਪਹਿਲੋਂ ਸ਼ਹਾਦਤਾਂ ਦਾ ਫਲਸਫਾ ਪੜ੍ਹ ਕੇ ਵੇਖੋ। ਉਹ ਅੱਜ ਉਹਦੇ ਪਿੰਡ ਨੇ, ਉਹਦੇ ਨਾਲ ਪਿੰਡ ਵਾਸੀਆਂ ਦਾ ਦਿਲੋਂ ਧੰਨਵਾਦ ਹੈ, ਉੱਥੋਂ ਦੇ ਪੰਚਾਇਤ ਦਾ, ਗੁਰੂ ਘਰ ਦੀ ਜਿਹੜੀ ਕਮੇਟੀ ਆ, ਸਮੁੱਚੇ ਬੱਲੋ ਪਿੰਡ ਦਾ, ਉਹਨਾਂ ਨੇ ਉਹਦੀ ਯਾਦ ਵਿੱਚ ਇੱਕ ਪਾਰਕ ਜਿਹੜੀ ਉਹ ਪਿੰਡ ਦੇ ਵਿੱਚ ਬਣਾ ਦਿੱਤੀ ਹੈ। ਸੰਸਾਰ ਤੇ ਕਿੰਨੀਆਂ ਰੂਹਾਂ ਹੁੰਦੀਆਂ, ਕਿੰਨੀਆਂ ਚਲੇ, ਅਸੀਂ ਵੀ ਤੁਰ ਜਾਣਾ ਜੀ। ਤੇ ਥੋੜੇ ਵਰਿਆਂ ਬਾਅਦ ਸਾਨੂੰ ਉਦਣ ਹੀ ਰੋਣਾ ਘਰਦਿਆਂ ਨੇ ਜਿੱਦਣ ਆਪਾਂ ਨੂੰ ਮੜੀਆਂ ਤੱਕ ਹੀ ਬਸ ਜੀ। ਉਹ ਤੋਂ ਬਾਅਦ ਥੋੜੇ ਦਿਨ ਪੈਣੇ ਆ, ਕਿੰਨੇ ਕਿਹਨੂੰ ਯਾਦ ਰੱਖਿਆ ਅੱਜ ਤੱਕ ਜੀ। ਪਰ ਸ਼ਹੀਦਾਂ ਨੂੰ ਜਦ ਤੱਕ ਚੰਨ ਸੂਰਜ ਤਾਰੇ ਨੇ, ਸ਼ਹੀਦਾਂ ਦਾ ਨਾਂ ਰਹਿੰਦਾ, ਯੋਧਿਆਂ ਦਾ ਨਾਂ ਰਹਿੰਦਾ, ਜਿਨ੍ਹਾਂ ਚੰਗੇ ਕਰਮ ਕੀਤੇ ਨੇ। ਵੈਸੇ ਸੰਸਾਰ ਆਉਣ ਜਾਣ ਬਣਿਆ, ਨੇਕਾਂ ਰੂਹਾਂ ਰੋਜ਼ ਆਉਂਦੀਆਂ, ਨੇਕਾਂ ਇੱਥੋਂ ਤੁਰਦੀਆਂ ਨੇ, ਪਰ ਜਿਨ੍ਹਾਂ ਆਪਣੀ ਕੌਮ ਲਈ, ਆਪਣੀ ਇਸ ਧਰਤੀ ਲਈ, ਆਪਣੀਆਂ ਪੀੜ੍ਹੀਆਂ ਲਈ ਇਹ ਰੁਤਬੇ ਸ਼ਹਾਦਤ ਹਾਸਲ ਕੀਤੇ ਨੇ, ਉਹ ਨਾਵੇਂ ਅਮਰ ਨੇ। ਤੇ ਸ਼ੁੱਭਕਰਨ ਸਿੰਘ ਦਾ ਨਾਵਾਂ ਜਿਹੜਾ ਉਹ ਅਮਰ ਹੋ ਗਿਆ। ਉਹਦੀ ਇੱਕ ਪੁਰਾਤਨ ਭਗਤੀ ਸੀ। ਭਗਤੀ ਤੋਂ ਬਿਨਾਂ ਇੱਥੇ ਬੜੇ ਲੋਕ ਚਾਹੁੰਦੇ ਨੇ ਵੀ ਸ਼ਹਾਦਤ ਦਾ ਤੇ ਮਨ 'ਚ ਮਰਨ ਦਾ ਤੇ ਭੈ ਨਹੀਂ ਨਾ ਹੈਗਾ।
ਬਿਲਕੁਲ, ਜਦੋਂ ਆਪਾਂ ਪੁਰਾਣੇ ਸਿੱਖ ਇਤਿਹਾਸ ਦੀ ਗੱਲ ਕਰੀਏ, ਜਦੋਂ ਜੰਗ ਯੁੱਧ ਹੁੰਦੇ ਸੀਗੇ ਤਾਂ ਉਸ ਵੇਲੇ ਸ਼ਹਾਦਤ ਲੈਣ ਲਈ ਕਹਿੰਦੇ ਸੀ ਕਿ ਵੀ ਜੰਗ ਜਿੱਤੀਏ ਚਾਹੇ ਨਾ ਜਿੱਤੀਏ, ਸ਼ਹਾਦਤ ਲੈਣੀ ਆ।
ਇੱਥੇ ਵੀ ਬਹੁਤ ਰੂਹਾਂ ਜੀ। ਅਸੀਂ ਉਹ ਬੰਦੇ ਨੇ ਜਿਹੜੇ ਐਵੇਂ ਸਟੇਜਾਂ ਤੇ ਚੜ੍ਹ ਕੇ ਗੱਲ ਉਨੀ ਕਰੀਏ ਜਿੰਨੀ ਖੁਦ ਨਿਭਾਉਂਦੇ ਹੋਈਏ। ਪਰ ਮੈਂ ਇੱਥੇ ਰੂਹਾਂ ਵੇਖੀਆਂ, ਬੰਦਾ ਨੌਜਵਾਨ ਸਾਹਮਣੇ ਸ਼ਹੀਦ ਹੋ ਗਿਆ, ਕਈਆਂ ਦੇ ਗੋਲੀਆਂ ਵੱਜ ਗਈਆਂ, ਬਜ਼ੁਰਗਾਂ ਦੇ ਐਣਾ ਐਣਾ ਮਾਸ ਪੱਟਾਂ ਚੋਂ ਨਿਕਲ ਗਿਆ ਗੋਲੀਆਂ ਵੱਜ ਕੇ, ਪਰ ਨੌਜਵਾਨਾਂ ਦਾ, ਬਜ਼ੁਰਗਾਂ ਦਾ ਹੌਸਲਾ ਨਹੀਂ ਡਿੱਗਾ। ਨਹੀਂ ਤੇ ਜਦੋਂ ਅੱਖਾਂ ਸਾਹਮਣੇ ਕੋਈ ਆਪਣਾ ਜਾ ਪਵੇ ਨਾ, ਡਿੱਗ ਪਏ ਗੋਲੀ ਲਾ ਕੇ, ਵੱਡਿਆਂ ਵੱਡਿਆਂ ਦੇ ਹੌਸਲੇ ਪਸਤ ਹੋ ਜਾਂਦੇ ਨੇ, ਡਿੱਗ ਪੈਂਦੇ ਨੇ। ਪਰ ਫਿਰ ਵੀ ਇਹਨਾਂ ਨੌਜਵਾਨਾਂ ਦਾ, ਇਹਨਾਂ ਬਜ਼ੁਰਗਾਂ ਦੇ ਹੌਸਲੇ ਨਹੀਂ ਢਹੇ, ਇਹ ਪਿੱਛੇ ਨਹੀਂ ਹਟੇ। ਬਚਾਅ ਜ਼ਰੂਰ ਕੀਤਾ ਪਰ ਮੋਰਚਾ ਨਹੀਂ ਛੱਡਿਆ, ਪੈਰ ਪਛਾਣ ਹੀ ਪੁੱਟੇ। ਅੱਜ ਵੀ ਟਰੈਕਟਰ ਉੱਥੇ ਖੜੇ ਨੇ, ਦੂਸਰੇ ਪਾਸੇ ਗੰਨਾਂ ਬੀੜੀਆਂ ਨੇ ਸਾਹਮਣੇ। ਅੱਜ ਵੀ ਹਾਕਮ ਦੀ ਅੱਖ ਸਾਡੇ ਵਾਲਿਆਂ ਸਾਹਮਣੇ ਵੇਖੋ, ਉਦਾਂ ਹੀ ਉਹ ਸਿਰ ਚੁੱਕੇ ਨੇ ਉੱਤੇ ਉਹਨਾਂ ਨੇ। ਤੇ ਕਿਸੇ ਵੇਲੇ ਵੀ ਅੱਜ ਵੀ ਉਹਨਾਂ ਦੇ ਦਿਲਾਂ 'ਚ ਰਹਿਮ ਨਹੀਂ ਹੈਗਾ, ਕਿਸੇ ਵੇਲੇ ਵੀ ਉਹ ਮਾਹੌਲ ਨੂੰ ਕਿਸੇ ਪਾਸੇ ਵੀ ਖੜ ਸਕਦੇ ਨੇ। ਸੋ ਆਓ ਉਸ ਸ਼ਹਾਦਤ ਨੂੰ ਆਪਾਂ ਕੁਝ ਸ਼ਬਦਾਂ 'ਚ, ਕਿਉਂਕਿ ਇਹ ਵੀ ਸਾਨੂੰ ਪਾਤਸ਼ਾਹ ਨੇ, ਛੇਵੇਂ ਪਾਤਸ਼ਾਹ ਜੀ ਨੇ ਢਾਡੀ ਸਿੰਘ ਸਾਜੇ ਜੀ, ਦਸਵੇਂ ਪਾਤਸ਼ਾਹ ਨੇ ਕਵੀਸ਼ਰ ਸਿੰਘ ਥਾਪੇ ਜੀ। ਜਦੋਂ ਐਦਾਂ ਹੀ ਸੂਰਮੇ ਜੰਗਾਂ ਯੁੱਧਾਂ ਨੂੰ ਚੜ੍ਹਦੇ ਨੇ ਤੇ ਫਿਰ ਉਦੋਂ ਢਾਡੀ ਸਿੰਘ 12 ਗਾਉਂਦੇ ਨੇ, ਕਵੀਸ਼ਰ ਸਿੰਘ। ਇਹ ਸਾਡਾ ਵਿਰਸਾ, ਇਹ ਸਾਡੀ ਵਿਰਾਸਤ ਆ, ਕੋਈ ਗਾਉਣ ਦਾ ਚਾਅ ਨਹੀਂ, ਪਰ ਇਹ ਸਾਡਾ ਅਣਮੁੱਲਾ ਵਿਰਸਾ ਜਿਹੜਾ ਸਾਨੂੰ ਪਾਤਸ਼ਾਹ ਨੇ ਬਖਸ਼ਿਆ। ਤੇ ਸੂਰਮਿਆਂ ਨੂੰ ਕਵਿਤਾਵਾਂ 'ਚ ਯਾਦ ਕਰਨਾ ਜਾਂ ਉਹਨਾਂ ਦੇ ਹੌਸਲਿਆਂ ਨੂੰ ਤਗੜਿਆਂ ਰੱਖਣਾ। ਸੋ ਆਪਾਂ ਉਸ ਭਰਾ ਨੂੰ ਆਪਣੀ ਇਸ ਕਵਿਤਾ ਰਾਹੀਂ ਯਾਦ ਕਰਾਂਗੇ। ਉਸ ਤੋਂ ਬਾਅਦ ਕੁਝ ਉਹਨਾਂ ਲੋਕਾਂ ਦਾ ਜਵਾਬ ਆਪਾਂ ਦੇਵਾਂਗੇ ਜਿਹੜੇ ਕਹਿੰਦੇ ਜੇ ਸਾਨੂੰ ਆਵਾਜ਼ ਮਾਰੀ ਹੁੰਦੀ ਤੇ ਅਸੀਂ ਆਹ ਕਰਨਾ ਸੀ, ਅਸੀਂ ਆਹ ਕਰਨਾ ਸੀ। ਸੋ ਅਸੀਂ ਚਾਹੁੰਦੇ ਨਹੀਂ ਇਸ ਵੇਲੇ ਕੋਈ ਪੰਥ ਦਾ ਭਲਾ ਮੰਗਣ ਵਾਲੇ ਆਪਾਂ ਜੀ, ਏਕੇ ਦੀ ਦੁਹਾਈ ਦਿੰਦੇ ਹਰ ਵੇਲੇ, ਪਾਤਸ਼ਾਹ ਏਕਾ ਇਤਫਾਕ ਬਖਸ਼ੇ। ਆਓ ਸ਼ੁਭਕਰਨ ਸਿੰਘ ਬਾਰੇ ਆਪਾਂ ਕੁਝ, ਸ਼ੁਭਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ, ਉਸ ਵੀਰ ਨੂੰ ਯਾਦ ਕਰਦੇ ਹਾਂ। ਕੁਝ ਆਪਾਂ ਬੋਲ ਆਪਣੇ ਜਿਹੜੇ ਆ ਚੈਨਲ ਰਾਹੀਂ ਜਿਹਨੇ ਦਰਦੀ ਜੁੜੇ ਨੇ, ਕਿਉਂਕਿ ਇਹ ਤੇ ਦਰਦੀਆਂ ਜੁੜਨਾ ਜੀ, ਦੂਜੇ ਬੰਦੇ ਨਹੀਂ ਜੁੜਨਾ, ਦੂਜਾ ਤੇ ਉਸੇ ਵੇਲੇ ਚੱਲ ਜਾਏਗਾ ਅਗਲੇ ਪਾਸੇ ਜੀ। ਪਰ ਜਿਨ੍ਹਾਂ ਨੂੰ ਪੰਜਾਬ ਦਾ ਦਰਦ ਆ, ਜਿਨ੍ਹਾਂ ਨੂੰ ਆਪਣੀ ਧਰਤੀ ਨਾਲ ਪਿਆਰ ਆ, ਜਿਹਨੂੰ ਆਪਣੀਆਂ ਨਸਲਾਂ ਨਾਲ ਪਿਆਰ ਆ, ਉਹ ਜ਼ਰੂਰ ਇਸ ਨੂੰ ਸੁਣਨਗੇ ਤੇ ਮਹਿਸੂਸ ਵੀ ਕਰਨਗੇ ਜੀ। ਆਪਾਂ ਉਹ ਕਵਿਤਾ ਇੱਕ ਦਰਦ ਵਾਲੀ ਆਪਾਂ ਸਾਂਝੀ ਕਰਦੇ ਹਾਂ ਆਪਾਂ ਜੀ। ਹੋ ਬਣ ਡਹਿਣ ਪੁੱਤ ਮਾਵਾਂ ਦੇ, ਮਾਰ ਗੋਲੀਆਂ ਮਾਰ ਰਹੇ ਨੇ, ਹੱਸਦੇ ਵਸਦੇ ਘਰ ਜੋ ਹਾਕਮ ਬਣ ਕੇ ਰਾਖਸ਼ ਉਜਾੜ ਰਹੇ ਨੇ। ਦੋ ਭੈਣਾਂ ਦਾ ਹੀਰਾ ਵੀਰਾ ਆਪਣਾ ਖੂਨ ਵਹਾ ਗਿਆ ਆ, ਸ਼ੁੱਭਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ। ਸ਼ੁੱਭਕਰਨ ਸਿੰਘ ਸ਼ਹੀਦੀ ਸ਼ੁੱਭਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ। ਹੋ ਜਲਿਆਂ ਵਾਲੇ ਬਾਗ ਦੇ ਵਾਂਗੂ, ਜਲਿਆਂ ਵਾਲੇ ਬਾਗ ਦੇ ਵਾਂਗੂ ਕੀਤਾ ਅੱਜ ਸਰਕਾਰਾਂ ਨੇ, ਹੱਕ ਮੰਗਦਿਆਂ ਉੱਤੇ ਹੋਈਆਂ ਗੋਲੀ ਦੀਆਂ ਬੁਛਾੜਾਂ ਨੇ, ਹੱਕ ਮੰਗਦਿਆਂ ਉੱਤੇ ਹੋਈਆਂ ਗੋਲੀ। ਉਹ ਹਾਕਮ ਅੰਦਰ ਜਾਪੇ ਜਿਵੇਂ ਜਲਾਦ ਜ਼ਕਰੀਆ ਆ ਗਿਆ ਆ। ਸ਼ੁੱਭਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ। ਸ਼ੁੱਭਕਰਨ ਸਿੰਘ ਸ਼ਹੀਦੀ। ਹੋ ਧਰਮੀ ਕਿਰਤੀ ਬੰਦਿਆਂ ਉੱਤੇ ਗੋਲੀਆਂ ਗਈਆਂ ਚਲਾਈਆਂ ਨੇ, ਸੈਂਕੜੇ ਕਰਕੇ ਜ਼ਖਮੀ ਵੀਰ ਨੂੰ ਸਾਡੇ ਸਿਰ ਭਾਜੀਆਂ ਪਾਈਆਂ ਨੇ। ਹੋ ਸਿਰ ਪਰਿਵਾਰਾਂ ਦੇ ਵੀਰ ਨੂੰ ਕਾਲਾ ਬੱਦਲ ਛਾ ਗਿਆ ਆ। ਸ਼ੁੱਭਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ। ਸ਼ੁੱਭਕਰਨ ਸਿੰਘ ਸ਼ਹੀਦੀ। ਹੋ ਵਾਂਗ ਕਸਾਈਆਂ ਅੰਗ ਵੀਰ ਨੂੰ ਜ਼ਾਲਮਾਂ ਵੱਲੋਂ ਮਰੋੜੇ ਗਏ, ਕੀਤੀ ਕੇਸਾਂ ਦੀ ਬੇਅਦਬੀ, ਹੋ ਹੱਡ ਪੈਰ ਵੀ ਤੋੜੇ ਗਏ। ਕੀਤੀ ਕੇਸਾਂ ਦੀ ਬੇਅਦਬੀ, ਹੱਡ ਪੈਰ ਵੀ ਤੋੜੇ ਗਏ। ਹੋ ਲੈ ਚੁੱਕ ਨੌਜਵਾਨ ਨੇ ਸਾਡੇ ਦ੍ਰਿਸ਼ ਦਿਲ ਤੜਫਾ ਗਿਆ ਆ। ਸ਼ੁੱਭਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ। ਸ਼ੁੱਭਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ। ਵਾਰਾਂ ਵੀ ਉਹਨਾਂ ਦੀਆਂ ਚੱਲਣੀਆਂ ਜਿਨ੍ਹਾਂ ਯੋਧਿਆਂ ਵਾਲੇ ਕੰਮ ਕੀਤੇ ਆ ਜੀ। ਕਾਇਰ ਨੂੰ ਪੁੱਛਿਆ ਨਹੀਂ ਜਾਂਦਾ, ਉਹਦੀ ਮੜ੍ਹੀ ਤੇ ਕਹਿੰਦੇ ਨਾ ਥੁੱਕਦੇ ਨਹੀਂ, ਪਰ ਯੋਧਿਆਂ ਸੂਰਮਿਆਂ ਦੀ ਮੜ੍ਹੀਆਂ ਦੇ ਮੇਲੇ ਲੱਗਦੇ ਜਦੋਂ ਸੰਸਕਾਰ ਹੁੰਦੇ ਨੇ, ਸੰਗਤਾਂ ਆਉਂਦੀਆਂ ਨੇ, ਵੱਡੇ ਇਕੱਠ ਹੁੰਦੇ ਨੇ। ਯੋਧਿਆਂ ਬਹਾਦਰਾਂ ਦੇ ਸਦਾ ਨਾਵੇਂ ਅਮਰ ਰਹਿਣੇ ਆ ਜੀ, ਤੇ ਸ਼ੁੱਭਕਰਨ ਸਿੰਘ ਦਾ ਨਾਮ ਵੀ ਸਦਾ ਅਮਰ ਹੋ ਗਿਆ ਜੀ।
ਭਾਜੀ, ਬਿਲਕੁਲ ਵੱਡੀ ਗੱਲ ਆ, ਕਿਉਂਕਿ ਜਿਹੜਾ ਟ੍ਰੇਲਰ ਆ ਜਾਂ ਗੱਲ ਕਰ ਲਈਏ police ਵੱਲੋਂ ਕਿਸਾਨਾਂ ਨੂੰ ਖਦੇੜਨ ਲਈ, ਉਹ 13 ਤਰੀਕ ਨੂੰ ਉਹਨਾਂ ਨੇ ਦਿਖਾ ਦਿੱਤਾ ਸੀ, ਪਰ 21 ਤਰੀਕ ਨੂੰ ਫਿਰ ਵੀ ਇੱਕ ਨੌਜਵਾਨ ਵੱਲੋਂ, ਜਾਂ ਕਿਉਂਕਿ ਸਾਰੇ ਕਿਸਾਨ ਤਾਂ ਮੂਹਰੇ ਹੈ ਨਾ ਸੀ, ਕੁਝ ਨੌਜਵਾਨ ਸੀਗੇ, ਮਤਲਬ ਉਹਨਾਂ ਦਿਲਾਂ ਵਿੱਚ ਕੋਈ ਡਰ ਨਾ ਸੀਗਾ ਤੇ ਅੱਗੇ ਡਟੇ ਹੋਏ ਸੀ।
ਅਸੀਂ ਛੋਟੇ ਵੀਰ ਇੱਥੇ ਖੜੇ ਸਾਂ, ਟਰੈਕਟਰ ਆਪਣਾ ਸਭ ਤੋਂ ਅੱਗੇ ਸੀ, ਤਿੰਨ ਟਰੈਕਟਰ ਅਗਾੜੀ ਸੀ।
ਅਜੇ ਅੱਗੇ ਵਧਣ ਦੀ ਤੇ ਜੇ ਗੱਲ ਹੀ ਨਹੀਂ ਸੀ ਚੱਲੀ, ਪਹਿਲੋਂ 11 ਵਜੇ ਦਾ ਟਾਈਮ ਸੀ ਨਾ, ਫਿਰ ਸੁਨੇਹਾ ਆ ਗਿਆ ਵੀ ਮੀਟਿੰਗ ਆ ਜੀ। ਫਿਰ ਸੁਨੇਹਾ ਅਸੀਂ ਸਪੀਕਰ 'ਚ ਬੋਲਿਆ ਵੀ ਆਪਾਂ ਉਡੀਕ ਕਰੀਏ, ਆਪਾਂ ਵੀ ਪਿੱਛੋਂ ਸੁਨੇਹਾ ਆ ਗਿਆ ਮੈਸੇਜ ਵੀ ਥੋੜ੍ਹਾ ਆਪਾਂ ਅੱਗੇ ਪਾ ਦਈਏ ਵੀ ਸਰਕਾਰ ਵੱਲੋਂ ਕੋਈ ਕਾਲ ਆਈ ਆ। ਸਾਡਾ ਫਰਜ਼ ਬਣਦਾ ਸੀ ਹਨਾ ਵੀ ਇੱਕ ਵਾਰ ਸੁਣ ਲਈਏ ਉਹਨਾਂ ਦੀ, ਫਿਰ ਆਪਣਾ ਫੈਸਲਾ ਤੇ ਆਪਾਂ ਲੈਣਾ ਹੀ ਲੈਣਾ ਸੀ। RSS ਦੇ ਬੰਦੇ ਉਧਰ ਵੀ ਖੜੇ, ਇੱਧਰ ਵੀ ਉਹ ਜਿਹੜੀ ਜਾਂਦੀ ਆ ਨਾ ਜਿਹੜੀ ਸੜਕ ਜੀ, ਤਿੰਨ ਗੱਡੀਆਂ ਆਈਆਂ ਉਹਦੀ ਬੰਦੇ, ਸਾਨੂੰ ਤੇ ਬਾਅਦ ਚ ਪਤਾ ਲੱਗਾ। ਹੁਣ ਵੀ ਅਸੀਂ ਕਿਹਾ ਵੀ ਸਾਰੇ ਭਰਾ ਧਿਆਨ ਰੱਖੋ। ਉਹਨਾਂ ਨੇ ਜਿਹਨਾਂ ਨੂੰ ਕਹਿੰਦੇ ਨੇ ਫਰੈਂਡਲੀ ਮੈਚ, ਇੱਧਰ ਵੀ ਉਹਨਾਂ ਦੇ ਬੰਦੇ ਵਿੱਚ ਖੜੇ ਸੀ, ਇੱਧਰੋਂ ਰੋੜੇ ਮਾਰੇ, ਉੱਧਰੋਂ ਉਹਨਾਂ ਨੂੰ ਰੋੜੇ ਮਾਰੇ। ਸਾਡੀ ਤੇ ਅਜੇ ਬਿਲਕੁਲ ਹੀ ਅੱਗੇ ਵਧਣ ਦੀ, ਅਜੇ ਤਿੰਨ ਟਰੈਕਟਰ ਖੜੇ, ਅੱਗੇ ਵਧਣ ਦਾ ਕਿੱਦਾਂ ਹੋ ਸਕਦਾ ਜੀ? ਸਾਡੀ ਪੂਰੀ ਤਿਆਰੀ ਸੀ, ਪਿੱਛੇ ਟਰੈਕਟਰ ਖੜੇ ਸੀ, ਉਹ ਅਜੇ ਆਏ ਨਹੀਂ ਸੀ ਕਿਉਂਕਿ ਟਾਈਮ ਅੱਗੇ ਪਾ ਦਿੱਤਾ ਗਿਆ। ਪਰ ਉਹਨਾਂ ਨੇ ਸੋਚੀ ਸਮਝੀ, ਉਹਨਾਂ ਦੀ ਪਹਿਲੋਂ ਹੀ ਉਹਨਾਂ ਦੀ ਪੂਰੀ ਤਿਆਰੀ ਸੀ ਕਿ ਇਹਨਾਂ ਦਾ ਇਕੱਠ ਆਪਾਂ ਅਗਲੇ ਪਾਸੇ ਜੁੜਨ ਨਹੀਂ ਦੇਣਾ ਤੇ ਸ਼ੁਰੂਆਤ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਖਦੇੜਨਾ, ਭਾਵੇਂ ਗੋਲੀਆਂ ਮਾਰ ਕੇ ਖਦੇੜੀਏ, ਭਾਵੇਂ ਜੋ ਮਰਜ਼ੀ ਕਰੀਏ। ਔਰ ਹਾਕਮ ਨੇ ਪੂਰੀ ਚਾਲ ਖੇਡੀ ਆ, ਪੂਰੀ ਖੇਡ ਖੇਡੀ ਆ। ਉਹਨਾਂ ਨੇ ਗਿਣੀ ਮਿੱਥੀ ਉਹਨਾਂ ਦੀ ਸਾਜ਼ਿਸ਼ ਸੀ ਪਹਿਲੋਂ ਹੀ ਉਹਨਾਂ ਦੀ ਕਿ ਇਸ ਤਰੀਕੇ ਨਾਲ ਆਪਾਂ ਇਹਨਾਂ ਦੇ ਪੇਸ਼ ਆਉਣਾ। ਔਰ ਅੰਨੇ ਵਾਹ ਗੈਸ ਦੇ ਗੋਲੇ ਉਹਨਾਂ ਦੇ ਵਿੱਚ ਹੀ ਐਸੇ ਗੋਲੇ ਸੁੱਟੇ ਗਏ ਕਿ ਜਿਹੜੇ ਫਟਦੇ ਸਨ, ਜਿਨ੍ਹਾਂ ਦੇ ਵਿੱਚ ਬਰੂਦ ਸੀ, ਜਦੋਂ ਇੱਦਾਂ ਡਿੱਗਦਾ ਸੀ, ਜਿੰਨੇ ਜਿੰਨੇ ਲਾਗੇ ਲਾਗੇ ਸਨ ਸਾਰਿਆਂ ਦੇ ਲੱਤਾਂ 'ਚ ਛਰੇ ਵੱਜਦੇ ਸਨ, ਜ਼ਖਮੀ ਹੋ ਜਾਂਦੇ ਸਨ। ਕੱਲਾ ਟੀਅਰ ਗੈਸ ਨਹੀਂ ਸੁੱਟੀ ਗਈ, ਉਹਦੀ ਓਟ ਦੇ ਵਿੱਚ ਉਹ ਐਸੇ ਗ੍ਰਨੇਡ ਵੀ ਸੁੱਟੇ ਗਏ ਆ ਜੀ। ਸੋ ਉਹ ਜਿਹੜੀ ਟੀਅਰ ਗੈਸ ਸੀ ਉਹਦੀ ਵੀ ਤਰੀਕ ਲੰਘ ਚੁੱਕੀ। ਅੱਜ ਇੱਕ ਕਿਸਾਨ ਸ਼ਹੀਦ ਹੋ ਗਿਆ ਜੀ ਉਸੇ ਕਾਰਨ, ਉਹਨੂੰ ਸਾਹ ਦੀ ਸਮੱਸਿਆ ਹੋ ਗਈ। ਇੱਥੋਂ ਤੱਕ ਕਿ ਬਹੁਤ ਸਾਰੇ ਤੁਹਾਡੇ ਪੱਤਰਕਾਰ ਭਾਈਚਾਰੇ ਵੀ ਜੀ ਐਸੇ ਹੈਗੇ ਨੇ ਜਿਨ੍ਹਾਂ ਨੂੰ ਉਦਣ ਦੀ ਗੈਸ ਨੇ ਅਸਰ ਕੀਤਾ ਤੇ ਅਜੇ ਤੱਕ ਕੋਈ ਬੰਦੇ ਠੀਕ ਨਹੀਂ ਹੋ ਸਕੇ। ਉਹ ਸਾਡੇ ਵੀ ਬਹੁਤ ਕਿਸਾਨ ਭਰਾ ਇੱਦਾਂ ਦੇ ਨੇ ਜਿਨ੍ਹਾਂ ਨੂੰ ਉਸ ਗੈਸ ਨੇ ਛਾਤੀਆਂ ਦੇ ਸਾਹ ਤੇ ਫੇਫੜਿਆਂ ਦੇ ਅਸਰ ਕੀਤਾ, ਅਜੇ ਪੂਰੇ ਹਰਜੀਤ ਸਿੰਘ ਖੜੇ ਨੇ, ਇਹਨਾਂ ਨੂੰ ਵੀ ਅਜੇ ਤੱਕ ਖਾਂਸੀ ਖੰਘ ਉਦਣ ਦੀ ਲੱਗੀ ਆ ਜੀ। ਹੋਰ ਵੀ ਬਹੁਤ ਸਾਰੇ ਸਾਡੇ ਭਰਾ ਨੇ। ਸੋ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਜ਼ਰੂਰ ਕਰਾਂਗਾ ਕਿਉਂਕਿ ਉਹਨਾਂ ਦੇ ਹੌਸਲੇ ਬੜੇ ਵੱਡੇ ਨੇ, ਉਹ ਭਾਵੇਂ ਸਰੀਰਕ ਬਿਮਾਰ ਹੋ ਗਏ ਪਰ ਪਿੱਛੇ ਨਹੀਂ ਹਟੇ ਤੇ ਆਪਾਂ ਜ਼ਰੂਰ ਦਵਾਈ ਦੂਈ ਆਪਾਂ ਲਈਏ, ਹਾਕਮ ਸਾਨੂੰ ਮਾਰਨਾ ਚਾਹੁੰਦਾ ਉਹ ਸਾਨੂੰ। ਸੋ ਇਸ ਕਰਕੇ ਇਸ ਤਰੀਕੇ ਨਾਲ ਉਦਣ ਸਾਡੇ ਤੇ ਹਮਲਾ ਹੋਇਆ ਜੀ। ਜਿਹੜੀ ਅਸਲੀਅਤ ਆ, ਸਾਰੇ ਭਰਾ ਖੜੇ ਆ, ਅਸਲੀਅਤ ਆ ਸੀ ਜੀ। ਹਾਂਜੀ।
ਪਹਿਲਾਂ ਔਰੰਗਜ਼ੇਬ ਸੀਗਾ ਜੀ, ਉਵੇਂ ਜਿੱਕਰੀ ਹੁਣ ਇਹ ਜ਼ਾਲਮ ਦੀ ਸਰਕਾਰ, ਮੋਦੀ ਸਰਕਾਰ ਸਾਡੇ ਤੇ ਉੱਤੇ ਬੰਬ ਚਲਾ ਰਹੀ ਹੈਗੀ, ਗੋਲੀਆਂ ਚਲਾ ਰਹੀ ਹੈ, ਸਹਾਇਤਾ ਲੈ ਰਹੀ ਆ, ਪਰ ਅਸੀਂ ਸਹਾਇਤਾ ਦੇਣ ਤੋਂ ਪਿੱਛੇ ਨਹੀਂ ਹਟਦੇ। ਜਿਵੇਂ ਵੀ ਹੋਊਗਾ ਹੁਕਮ, ਅਸੀਂ ਸਹਾਇਤਾ ਤੋਂ ਮੂਹਰੇ ਖੜਾਂਗੇ ਅੜ ਕੇ।
ਜੀ, ਇਹ ਵੇਖੋ ਜੀ ਜਜ਼ਬਾ ਵੇਖੋ ਜੀ, ਇਦਾਂ ਦੇ ਜਜ਼ਬੇ ਸਾਰੇ ਬੰਦਿਆਂ 'ਚ ਆ ਜੀ। ਇਹ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜਿਹੜੇ ਕੱਚੇ ਪੇਲੇ ਮਗਰ ਬਿਆਨ ਛੱਡਦੇ ਆ ਨਾ ਜੀ ਵੀ ਉੱਥੇ ਫੋਟੋਆਂ ਵਾਲੇ ਖੜੇ ਆ ਜੀ, ਉੱਥੇ ਗਏ ਆ ਜੀ, ਉੱਥੇ ਹੁੱਲੜਬਾਜ਼ ਆ ਜੀ, ਇਦਾਂ ਦੇ ਬੰਦੇ ਵੀ ਹੈਗੇ। ਵੇਖੋ ਕਿੱਡੀ ਮਾੜੀ ਗੱਲ ਆ, ਸਿੱਧਾ ਇਹ ਦੁਸ਼ਮਣ ਦਾ ਸਾਥ ਦੇਣਾ ਜੀ।
ਅੱਜ ਇੱਥੇ ਅਜਿਹੇ ਨੌਜਵਾਨ ਖੜੇ ਨੇ ਜਿਨ੍ਹਾਂ ਨੂੰ ਮੌਤ ਦਾ ਕੋਈ ਭੈ ਨਹੀਂ, ਪਰ ਅਸੀਂ ਚਾਹੁੰਦੇ ਨਹੀਂ ਕੋਈ ਜਾਨਾਂ ਬਹੁਤ ਕੀਮਤੀ ਨੇ, ਇਹਨਾਂ ਯੋਧਿਆਂ ਦਾ ਖੂਨ ਕੋਈ ਐਵੇਂ ਨਹੀਂ ਹੈ ਵੀ ਇੱਥੇ ਡੋਲ ਦਈਏ ਸੜਕ ਦੇ ਉੱਤੇ ਆਪਾਂ। ਇਹਨਾਂ ਦਾ ਬਹੁਤ ਕੀਮਤੀ ਖੂਨ ਆ, ਜਦੋਂ ਡੋਲਣਾ ਪਿਆ ਡੋਲਾਂਗੇ। ਅੱਜ ਅਜੇ ਲੋੜ ਨਹੀਂ ਆ, ਅੱਜ ਅਜੇ ਸ਼ਾਂਤਮਈ ਦੀ ਲੋੜ ਆ। ਸਾਨੂੰ ਕੱਲੇ ਕੱਲੇ ਨੌਜਵਾਨ ਦੀ ਕੀਮਤ ਪਤਾ, ਸੋ ਇਸ ਕਰਕੇ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਮੌਤ ਦਾ ਭੈ ਇਹਨਾਂ ਦੇ ਮਨਾਂ 'ਚ ਨਹੀਂ ਹੈਗਾ। ਇਹ ਨਿਡਰ ਨੇ, ਨਿਡਰ ਨੇ।
ਅਸੀਂ ਹਰੀ ਸਿੰਘ ਨਲੂਏ ਦੇ ਵਾਰਸ ਆਂਗੇ, ਸਾਨੂੰ ਡਰ ਕੋਈ ਨਹੀਂਗਾ। ਜਿਵੇਂ ਜਦੋਂ ਵੀ ਹੋਇਆ ਹੁਕਮ ਅਸੀਂ ਮੂਹਰੇ ਹੋਵਾਂਗੇ। ਬਹੁਤ ਸਿੰਘ ਹੈਗੇ ਜਿਹੜੇ ਜਾਨਾਂ ਵਾਰਨ ਲਈ ਕੁਰਬਾਨ ਹੈਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।